ਨੌਵੀਂ ਪਾਤਸ਼ਾਹੀ ਸ੍ਰੀ Guru Teg Bahadur Ji ਦੇ ਸ਼ਹਾਦਤ ਨੂੰ ਸਮਰਪਿਤ 350 ਸਾਲਾ ਸਮਾਗਮ ਪੰਜਾਬ ਸਰਕਾਰ ਵੱਲੋਂ Sri Anandpur Sahib ਦੀ ਪਾਵਨ ਧਰਤੀ ਤੇ ਕਰਵਾਏ ਜਾ ਰਹੇ। ਇਸ ਵਕਤ Sri Anandpur Sahib ਦੀ ਪਾਵਨ ਧਰਤੀ ਤੇ ਅਸੀਂ ਮੌਜੂਦ ਹਾਂ, ਜਿੱਥੇ ਕਿ ਇਹ 3 ਦਿਨ ਦੇ ਸਮਾਗਮ ਜੋ ਕਿ ਉਹ ਸ਼ੁਰੂ ਹੋ ਚੁੱਕੇ ਹੈ, ਜਿੱਥੇ ਇੱਕ ਪਾਸੇ ਸਰਵਧਰਮ ਸੰਮੇਲਨ ਜੋ ਕੀ ਹੈ ਉਹ ਵੀ ਰੱਖਿਆ ਗਿਆ ਤੇ ਨਾਲ ਦੇ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਦੇ ਆਰੰਭਤਾ ਵੀ ਜੋ ਕੀ ਹੈ ਉਹ ਕਰਵਾ ਦਿੱਤੀ ਗਈ ਹੈ। ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਨਾਲ ਤਮਾਮ ਪੰਜਾਬ ਦੇ ਸੀਨੀਅਰ ਲੀਡਰਸ ਜੋ ਕੀ ਹੈ ਉਹ ਮੌਜੂਦ ਨੇ। ਇਸ 3 ਦਿਨ ਦੇ ਸਮਾਗਮ ਨੂੰ ਜੋ ਕੀ ਹੈ ਬਹੁਤ ਹੀ ਸ਼ਰਧਾ ਦੇ ਨਾਲ ਜੋ ਕੀ ਹੈ ਉਹ ਮਨਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਹਰ ਮੁਮਕਿਨ ਕੋਸ਼ਿਸ਼ ਜੋ ਕੀ ਹੈ ਉਹ ਕੀਤੀ ਗਈ ਹੈ ਕਿ ਸੰਗਤਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸੰਗਤ ਜੋ ਕੀ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਵੀ ਰਹੀ ਹੈ ਤੇ ਉਹਨਾਂ ਦਾ ਖਿਆਲ ਵੀ ਜੋ ਕੀ ਹੈ ਉਹ ਪੰਜਾਬ ਸਰਕਾਰ ਵੱਲੋਂ ਪੂਰੀ ਤਰੀਕੇ ਨਾਲ ਰੱਖਿਆ ਜਾ ਰਿਹਾ, ਕਿਉਂਕਿ ਇਸ ਮੌਕੇ ਤੇ ਦੂਰ ਦਰਾਡਿਆਂ ਤੋਂ ਸੰਗਤਾਂ ਜੋ ਕਿ ਇੱਥੇ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ, ਤਾਂ ਕਿਸੇ ਤਰੀਕੇ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ ਲੋਕਾਂ ਨੂੰ, ਉਸ ਦਾ ਖਿਆਲ ਜੋ ਕਿ ਉਹ ਰੱਖਿਆ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਮੋਬਾਈਲ ਸਰਵੇਲੈਂਸ ਵੈਨ ਜੋ ਕੀ ਹੈ ਉਹ ਮੌਜੂਦ ਹੈ ਤੇ ਇਹਨਾਂ ਦੇ ਨਾਲ ਜੋ ਕੀ ਹੈ ਪੁਲਿਸ ਫੋਰਸ ਜੋ ਕੀ ਹੈ ਉਹ ਕਾਫੀ ਜ਼ਿਆਦਾ ਇੱਥੇ ਡਿਪਲੋਏ ਕੀਤੀ ਗਈ ਹੈ ਕਿ ਕਿਸੇ ਵੀ ਤਰੀਕੇ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜੋ ਕੀ ਹੈ ਇੱਥੇ ਪਹੁੰਚ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ ਤੇ ਜੇਕਰ ਗੱਲ ਕੀਤੀ ਜਾਵੇ ਲੋਕਾਂ ਵੱਲੋਂ ਜੋ ਕੀ ਹੈ ਖਾਸ ਤੌਰ ਤੇ ਪੁਲਿਸ ਵੱਲੋਂ ਜੋ ਕੀ ਹੈ ਖਾਸਾ ਖਿਆਲ ਰੱਖਿਆ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ, ਇੱਥੇ 350 ਸਾਲਾ ਸਮਾਗਮ ਮਨਾਉਣ ਲਈ ਸੰਗਤਾਂ ਦੂਰ ਦੂਰ ਤੋਂ ਆ ਰਹੀਆਂ, ਤੁਸੀਂ ਕਿੱਥੋਂ ਆ ਰਹੇ ਹੋ ਸਭ ਤੋਂ ਪਹਿਲਾਂ?
ਅਸੀਂ ਆਏ ਹਾਂ ਜੀ ਜਲੰਧਰ ਤੋਂ।
ਜਲੰਧਰ ਤੋਂ ਆਏ।
ਹਾਂਜੀ,
ਅੱਛਾ, ਪੰਜਾਬ ਸਰਕਾਰ ਵੱਲੋਂ ਜੋ ਕੁਝ ਵੀ ਇੰਤਜ਼ਾਮ ਇੱਥੇ ਕੀਤੇ ਗਏ, ਪੁਲਿਸ, ਟੈਂਟ ਸਿਟੀ, ਤਮਾਮ ਜੋ ਇੰਤਜ਼ਾਮ ਕੀਤੇ ਗਏ, ਕਿਵੇਂ ਜੇ ਤੁਹਾਨੂੰ ਲੱਗੇ ਇਸ ਵਕਤ?
ਬਹੁਤ ਵਧੀਆ ਜੀ, ਬਹੁਤ ਵਧੀਆ ਇੰਤਜ਼ਾਮ ਸਰਕਾਰ ਨੇ ਕੀਤੇ ਹੋਏ।
ਬਹੁਤ ਵਧੀਆ ਜੀ। ਹਾਂਜੀ, ਸਭ ਕੁਝ ਸਹੀ ਹੈ। ਸਾਨੂੰ ਪਹਿਲਾਂ ਪ੍ਰੋਬਲਮ ਆ ਰਹੀ ਸੀਗੀ, ਫਿਰ ਉਹ ਪੁਲਿਸ ਵਾਲੇ ਸੀਗੇ, ਉਹਨਾਂ ਨੇ ਕਿਹਾ ਨਹੀਂ ਤੁਸੀਂ ਲੰਘੋ, ਮੰਮਾ ਸਾਡੇ ਤੁਰ ਨਹੀਂ ਸਕਦੇ ਤੇ ਮੇਰੇ
ਬਹੁਤ ਵਧੀਆ ਪ੍ਰੋਗਰਾਮ ਹੈ ਜੀ, ਸਾਰੇ ਟ੍ਰੈਫਿਕ ਬਹੁਤ ਵਧੀਆ ਚੱਲ ਰਹੀ ਹੈ, ਸਭ ਠੀਕ
ਹਾਂਜੀ, ਜਾਣੀ ਕਿ ਸਭ ਕੁਝ ਬਹੁਤ ਵਧੀਆ ਹੈ। ਸੰਗਤ ਆਉਣ, ਹੋਰ ਜ਼ਿਆਦਾ ਆਉਣ, ਪਹਿਲਾਂ ਸੰਗਤ ਘੱਟ ਹੈ ਬਟ ਮੈਂ ਕਹਿ ਰਹੀ ਹਾਂ ਜ਼ਿਆਦਾ ਆਓ ਤੁਸੀਂ, ਕਿਉਂਕਿ ਮੁੜ ਕੇ ਟਾਈਮ ਨਹੀਂ ਤੁਹਾਨੂੰ ਮਿਲਣਾ।
ਸਕਦਾ ਹੈ ਜੀ।
ਮਹਾਰਾਜ ਜੀ ਦੇ ਦਰਸ਼ਨ ਕਰੋ, ਮੱਥਾ ਟੇਕੋ, ਹੈ ਨਾ। ਤੇ ਅਸੀਂ ਵੀ।
ਮਾਤਾ ਜੀ, ਕਿਵੇਂ ਲੱਗਿਆ ਤੁਹਾਨੂੰ ਇੰਤਜ਼ਾਮ ਜੋ ਕੁਝ ਸਰਕਾਰ ਵੱਲੋਂ ਕੀਤੇ ਗਏ ਨੇ?
ਦੇਖੋ, ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਗੁਰੂਆਂ ਦੀ ਧਰਤੀ 'ਤੇ ਆ ਹਮੇਸ਼ਾ ਨਮਸਕਾਰ ਕਰਨੀ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਵਧੀਆ ਉਪਰਾਲਾ ਕੀਤਾ। ਪੁਲਿਸ ਵੀ ਬਹੁਤ ਵਧੀਆ ਆਪਣਾ ਕੰਮ ਕਰ ਰਹੀ ਹੈ। ਹਰ ਕੋਈ ਬਹੁਤ ਵਧੀਆ, ਪੁਲਿਸ ਦੀ ਵੀ ਸ਼ਲਾਘਾਯੋਗ ਹੈ। ਬਹੁਤ ਵਧੀਆ ਜੀ।
ਤੇ ਬਾਕੀ ਤੁਹਾਡਾ ਧੰਨਵਾਦ ਪੱਤਰਕਾਰ ਮੀਡੀਆ ਦਾ ਕਿ ਕਵਰ ਕਰ ਰਿਹਾ ਸਾਰੇ ਪ੍ਰੋਗਰਾਮ ਨੂੰ, ਬਹੁਤ ਤੁਹਾਡਾ ਧੰਨਵਾਦ। ਲੋਕਾਂ ਦਾ ਘਰ ਘਰ ਪਹੁੰਚ ਰਿਹਾ, ਮੋਬਾਈਲਾਂ 'ਚ ਹਰ ਕਿਤੇ ਪਹੁੰਚ ਰਿਹਾ, ਬਹੁਤ ਧੰਨਵਾਦ ਤੁਹਾਡਾ।
ਇੱਕ ਮੀਡੀਆ ਵਾਲਿਆਂ ਦਾ ਬਹੁਤ ਹੀ ਜ਼ਿਆਦਾ ਹੈ, ਜਿਹਨਾਂ ਨੇ ਹਰ ਇੱਕ ਨੂੰ ਖਬਰ ਪਹੁੰਚਾਉਣੀ ਆ, ਇਹਨਾਂ ਦਾ ਬਹੁਤ ਹੀ ਬਹੁਤ ਤੁਹਾਨੂੰ ਨਮਸਕਾਰ ਹੈ।
ਸਤਿ ਸ਼੍ਰੀ ਅਕਾਲ ਜੀ। ਤਾਂ ਸਾਫ਼ ਤੌਰ ਤੇ ਗੱਲ ਕੀਤੀ ਜਾਵੇ, ਲੋਕ ਵੀ ਜੋ ਕੀ ਹੈ ਇੱਥੇ ਬਹੁਤ ਖੁਸ਼ ਨਜ਼ਰ ਆ ਰਹੇ, ਕਿਉਂਕਿ ਸੰਗਤਾਂ ਦੇ ਲਈ ਹਰ ਤਰੀਕੇ ਦੀ ਸੁਵਿਧਾ ਜੋ ਕੀ ਹੈ ਉਹ ਇੱਥੇ ਰੱਖੀ ਗਈ ਹੈ। ਭਾਵੇਂ ਗੱਲ ਕੀਤੀ ਜਾਵੇ ਟੈਂਟ ਸਿਟੀਜ਼ ਦੀ ਜਾਂ ਕਿ ਯਾਨੀ ਕਿ ਰਹਿਣ ਦੀ ਸੁਵਿਧਾ ਦੀ, ਜਾਂ ਫਿਰ ਗੱਲ ਕੀਤੀ ਜਾਵੇ ਲੰਗਰ ਪਾਣੀ ਦੀ, ਉਹਨਾਂ ਦੀ ਹਰ ਤਰੀਕੇ ਨਾਲ ਜੋ ਕਿ ਇੱਥੇ ਸਹੂਲਤ ਦੇਖੀ ਜਾ ਰਹੀ ਹੈ। ਤੇ ਨਾਲ ਦੇ ਨਾਲ ਜੋ ਕੀ ਹੈ ਇੱਥੇ ਆਮ ਆਦਮੀ ਕਲੀਨਿਕ ਵੀ ਖੋਲ੍ਹੇ ਗਏ ਨੇ, ਤਾਂ ਕਿ ਮੈਡੀਕਲ ਸਰਵਿਸਿਜ਼ ਦੀ ਵੀ ਜੋ ਕੀ ਹੈ ਜੇਕਰ ਲੋੜ ਪੈਂਦੀ ਹੈ ਉਹ ਵੀ ਲੋਕਾਂ ਨੂੰ ਮੁਹੱਈਆ ਕਰਾਈ ਜਾ ਸਕੇ। ਖਾਸ ਤੌਰ ਤੇ ਗੱਲ ਕੀਤੀ ਜਾਵੇ ਕਿ ਜੋ ਸੰਗਤ ਹੈ ਉਹ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀ ਹੈ, ਤਾਂ ਜਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਉਹਨਾਂ ਦੇ ਲਈ ਉਸ ਹਿਸਾਬ ਨਾਲ ਸੁਵਿਧਾਵਾਂ ਵੀ ਜੋ ਕੀ ਹੈ ਉਹ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਤੇ ਸੰਗਤਾਂ ਵੀ ਜੋ ਕੀ ਹੈ ਇੱਥੇ ਬਿਨਾਂ ਕਿਸੇ ਪਰੇਸ਼ਾਨੀ ਦੇ ਆ ਕੇ ਨਤਮਸਤਕ ਹੋ ਰਹੀਆਂ ਨੇ। ਤੇ ਖਾਸ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਇਸ ਮੌਕੇ ਤੇ ਬੜੀ ਸ਼ਰਧਾ ਦੇ ਨਾਲ ਦੂਰ ਦਰਾਡਿਆਂ ਤੋਂ ਲੋਕ ਇੱਥੇ ਆ ਰਹੇ ਨੇ ਤੇ ਨਤਮਸਤਕ ਹੋ ਰਹੇ ਨੇ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਨਿਊਜ਼ ਨੇਸ਼ਨ, Sri Anandpur Sahib.